ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਜੀ ਕੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਦਸਮ ਪਿਤਾ ਜੀ ਵੱਲੋਂ ਬਖਸ਼ ਕੀਤੀ ਗਈ ਫਤਿਹ ਦੀ ਸਾਂਝ ਪਾਓ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਲੱਖਾ ਸਕੂਲ ਦੀਆਂ ਵਿਦਿਆਰਥਣਾਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੋ ਵੀ ਕਲਯੁਗ ਸਮੇਂ ਵਿੱਚ ਹੋਇਆ, ਉਹ ਮੇਰੇ ਅਤੇ ਮੇਰੀਆਂ ਸਾਥਣਾਂ ਪਾਸਿਓਂ ਇਹ ਇੰਜ ਸਰਵਣ ਕਰੋ ਜੀ। ਹੱਥ ਜੋੜ ਕਰਾਂ ਅਰਦਾਸ ਮਾਲਕਾ, ਮੇਰੇ ਸੁਣਾ ਬੰਦਣਾ। ਕੌਮ ਦੇ ਵੈਰੀ ਨੇ ਚੱਪਾ ਚੱਪਾ ਘੇਰਿਆ, ਔਖਾ ਹੋਇਆ ਲੰਘਣਾ।
ਆਪ ਜੀ ਤੋਂ ਬਿਨਾ ਨਾ ਕੋਈ ਆਸਰਾ ਦਿਸੇ, ਆਸਾ ਨੀ ਗ੍ਰੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ।
ਧਾਰਿਆ ਹੈ ਭੇਖ ਕੌਮ ਵਾਲੇ ਲੀਡਰਾਂ, ਲੁੱਟ ਲੁੱਟ ਖਾ ਰਹੇ। ਗੱਲ ਨਹੀਂ ਕੋਈ ਹੱਕਾਂ ਵਾਲੀ ਕਰਦਾ, ਵਕਤਾਂ ਲੰਘਾ ਰਹੇ ਜੀ, ਵਕਤਾਂ ਲੰਘਾ ਰਹੇ।
ਆ ਗਿਆ ਸ਼ਾਂਤੀ ਨੂੰ ਦਾਗ ਲਾਇਆ ਹੈ ਛਤਰੀਆਂ ਵੰਸ਼ ਤੇ ਜੀ, ਛਤਰੀਆਂ ਵੰਸ਼ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ।
ਗੁਰੂ ਘਰਾਂ ਵਿੱਚ ਪੈ ਗਈਆਂ ਨੇ ਵੰਡੀਆਂ ਹੋ, ਗੁਰੂ ਘਰਾਂ ਵਿੱਚ ਪੈ ਗਈਆਂ ਨੇ ਵੰਡੀਆਂ, ਅੱਜ ਤੁਸੀਂ ਕਰੇ ਭਲੀ। ਗੋਲਕਾਂ ਦੇ ਉੱਤੇ ਕਰ ਲਿਆ ਕਬਜ਼ਾ, ਕੁੱਤੇ ਚੋਰਾਂ ਨਾਲ ਰਲੀ ਜੀ, ਕੁੱਤੇ ਚੋਰਾਂ ਨਾਲ ਰਲੀ।
ਬਗਲੇ ਨੇ ਬਾਣਾ ਪਾ ਕੇ ਰੋਬ ਪਾਇਆ ਹੈ ਸਾਗਰਾਂ ਦੇ ਹੰਸ ਤੇ ਜੀ, ਸਾਗਰਾਂ ਦੇ ਹੰਸ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ।
ਨਸ਼ਿਆਂ ਦੇ ਰਾਹ ਤੇ ਤੁਰੇ ਜਾਂਦੇ ਨੌਜਵਾਨ ਭੁੱਲ ਗਏ ਨੇ ਰਾਸਤਾ। ਦੁਰਲੱਭ ਜੀਵਨਾਂ ਨੂੰ ਕਰ ਛੱਡਿਆ ਕੌਡੀਆਂ ਤੋਂ ਸਸਤਾ ਜੀ, ਕੌਡੀਆਂ ਤੋਂ ਸਸਤਾ।
ਬਣੇ ਕਮਜ਼ੋਰ ਬਾਣੀ ਨਾਲ ਟੁੱਟ ਕੇ, ਰੂਪ ਸੀ ਜੋ ਸੰਤ ਦੇ ਜੀ, ਰੂਪ ਸੀ ਜੋ ਸੰਤ ਦੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ।
ਸਤਪਾਲ ਬਰਗਾੜੀ ਜਿਹੇ ਰੁਲੇ ਫਿਰਦੇ ਹੋ, ਸਤਪਾਲ ਬਰਗਾੜੀ ਜਿਹੇ ਰੁਲੇ ਫਿਰਦੇ, ਗਲ ਨਾਲ ਲਾ ਲਵੋ। ਬੋਝਕਾਂ ਦੀ ਅੱਗ ਚ ਫਿਰਨ ਝੁਲਸੇ, ਪੰਜਾਂ ਤੋਂ ਬਚਾ ਲਵੋ ਜੀ, ਪੰਜਾਂ ਤੋਂ ਬਚਾ ਲਵੋ।
ਗੁਣ ਸਦਾ ਆਪ ਜੀ ਦੇ ਰਹੀਏ ਗਾਵਦੇ, ਮਿਹਰ ਕਰੋ ਕੰਠ ਤੇ ਜੀ, ਮਿਹਰ ਕਰੋ ਕੰਠ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ।
ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।